ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਉਸ ਕੁੜੀ ਦੇ ਬਾਰੇ ਜਿਸ ਨੂੰ ਇੰਡਸਟਰੀ ਦੇ ਵਿੱਚ ਆਉਣ ਤੋਂ ਪਹਿਲਾਂ ਉਹਦੇ ਵਜਨ ਦੇ ਕਰਕੇ ਨਕਾਰਿਆ ਗਿਆ। ਤੁਹਾਨੂੰ ਦੱਸ ਦਿੰਦੇ ਆ ਕਿ ਬਹੁਤ ਸਾਰੇ ਉਹਨੇ ਹਿੱਟ ਗਾਣੇ ਦਿੱਤੇ ਨੇ ਆਪਣੀ ਇੰਡਸਟਰੀ ਦੇ ਵਿੱਚ, ਜਿਨ੍ਹਾਂ ਨੂੰ ਸੁਣਦੇ ਹੋ ਤੁਸੀਂ, ਤੁਸੀਂ ਸਾਰੇ ਰੀਲਸ ਵੀ ਬਣਾਉਂਦੇ ਹੋ ਔਰ ਉਹਨਾਂ ਨੂੰ ਪਸੰਦ ਵੀ ਕਰਦੇ ਹੋ ਉਹਨਾਂ ਦੀ ਵੋਕਲ ਨੂੰ। ਮੈਂ ਗੱਲ ਕਰ ਰਹੀ ਹਾਂ ਆਪਣੀ ਇੰਡਸਟਰੀ ਦੀ ਉਸ ਕੁੜੀ ਦੇ ਬਾਰੇ ਜਿਸ ਨੂੰ ਹਰ ਕੋਈ ਪਸੰਦ ਕਰਦਾ ਹੈ, ਉਹ ਹੈ ਕੋਈ ਹੋਰ ਨਹੀਂ ਬਲਕਿ Shipra Goyal. ਸੋ Shipra Goyal ਦੀ ਗੱਲ ਕਰਾਂਗੇ ਅਸੀਂ ਕਿ Shipra Goyal ਕਿੱਦਾਂ ਇੰਡਸਟਰੀ ਦੇ ਕਿੱਦਾਂ ਉਸ ਨੂੰ ਜੋ ਹੈ ਐਕਸੈਪਟੈਂਸ ਮਿਲਦੀ ਹੈ ਇੰਡਸਟਰੀ ਦੇ ਵਿੱਚ। Shipra Goyal ਉੱਨੀ ਸੌ ਇਕਾਨਵੇਂ ਦੀ ਬੋਰਨ ਹੈ, ਮੈਰਿਡ ਹੈ ਤੇ ਉਹ ਇੰਡਸਟਰੀ ਦੇ ਵਿੱਚ ਬਚਪਨ ਤੋਂ ਗਾਉਂਦੇ ਸੀਗੇ। ਉਹਨਾਂ ਦੇ ਪਰਿਵਾਰ ਸੁਭਾਸ਼ ਗੋਇਲ ਔਰ ਉਹਨਾਂ ਦੇ ਮਦਰ ਜਿਹੜੇ ਨੇ ਉਹ ਸਾਰੇ ਘਰ ਦੇ ਵਿੱਚ ਗਾਉਂਦੇ ਸੀਗੇ। ਗਾਇਕੀ ਉਹਨਾਂ ਨੂੰ ਜਿਹੜੀ ਪਰਿਵਾਰ ਤੋਂ ਹੀ ਮਿਲੀ ਹੈ। ਤੇ ਗੱਲ ਕਰ ਲਈਏ Shipra Goyal ਦੀ ਕਿ Shipra Goyal ਨੇ ਕਿਹੜੇ ਕਿਹੜੇ ਗਾਣੇ ਜਿਹੜੇ ਨੇ ਆਪਣੀ ਇੰਡਸਟਰੀ ਨੂੰ ਦਿੱਤੇ ਨੇ, ਜਿਨ੍ਹਾਂ ਤੋਂ ਬਾਅਦ Shipra Goyal ਨੂੰ ਅਲੱਗ ਪਹਿਚਾਣ ਮਿਲੀ। ਕਿਉਂਕਿ Shipra Goyal ਅਸੀਂ ਕਹਿ ਸਕਦੇ ਹਾਂ ਕਿ ਅੰਗਰੇਜ਼ੀ ਵਾਲੀ ਮੈਡਮ ਨਾਮ ਤੋਂ ਵੀ ਫੇਮਸ ਨੇ ਆਪਣੀ ਇੰਡਸਟਰੀ ਦੇ ਵਿੱਚ, ਕਿ Shipra Goyal ਨੇ ਜੋ ਨੇ ਇੰਡਸਟਰੀ ਦੇ ਵਿੱਚ ਕਿੰਨੇ ਸੁਪਰ ਹਿੱਟ ਗੀਤ ਦਿੱਤੇ ਨੇ, ਜਿਨ੍ਹਾਂ ਤੋਂ ਬਾਅਦ Shipra Goyal ਨੂੰ ਹਰ ਕੋਈ ਪਸੰਦ ਕਰਦਾ। ਉਹਨਾਂ ਦੀ ਵੋਕਲ ਜੋ ਹੈ ਇੱਕ ਇੱਕਦਮ ਅਲੱਗ ਹੈ, ਜਿਸ ਨੂੰ ਸੁਣ ਕੇ ਤੁਸੀਂ ਹੋਰ ਹੀ ਅਲੱਗ ਜ਼ੋਨ ਦੇ ਵਿੱਚ ਚਲੇ ਜਾਂਦੇ ਹੋ। ਜਦੋਂ ਤੁਸੀਂ ਅੰਗਰੇਜ਼ੀ ਵਾਲੀ ਮੈਡਮ ਗਾਣਾ ਸੁਣਦੇ ਹੋ, ਉਦੋਂ ਤਾਂ ਕਿਸੇ ਨੂੰ ਵੀ ਪਤਾ ਨਹੀਂ ਸੀਗਾ ਕਿ Shipra Goyal ਦੀ ਆਵਾਜ਼ ਹੈ। ਉਦੋਂ ਵਾਮਿਕਾ ਗੱਬੀ ਨੂੰ ਪਹਿਚਾਣ ਮਿਲੀ ਸੀਗੀ ਅੰਗਰੇਜ਼ੀ ਵਾਲੀ ਮੈਡਮ ਗਾਣੇ ਤੋਂ, ਕਿਉਂਕਿ ਉਸ ਸਮੇਂ ਕਿਸੇ ਨੂੰ ਇੰਨਾ ਜ਼ਿਆਦਾ ਪਤਾ ਨਹੀਂ ਸੀਗਾ ਕਿ ਅੰਗਰੇਜ਼ੀ ਵਾਲੀ ਮੈਡਮ ਅਸਲ ਦੇ ਵਿੱਚ ਕੌਣ ਹੈ। ਸੋ ਉਸ ਤੋਂ ਬਾਅਦ ਇਹਨਾਂ ਦੇ ਬਹੁਤ ਸਾਰੇ ਗਾਣੇ ਆਏ, ਬਹੁਤ ਸਾਰੇ ਗਾਣੇ ਆਏ। ਫਿਰ ਇੱਕ ਗੁਰੂਆਂ ਦੀ ਕਹਿ ਸਕਦੇ ਅਸੀਂ ਕਿ ਚਾਰ ਸਾਹਿਬਜ਼ਾਦਿਆਂ ਦੇ ਵਿੱਚ ਇੱਕ ਉਹਨਾਂ ਦਾ ਸ਼ਬਦ ਆਇਆ, ਇੱਕ ਗਾਣਾ ਆਇਆ ਜਿਸ ਦਾ ਨਾਮ ਸੀਗਾ ਵੇਲਾ ਆ ਗਿਆ। ਸੋ ਵੇਲਾ ਆ ਗਿਆ ਤੋਂ Shipra Goyal ਨੇ ਬਹੁਤ ਸਾਰਾ ਪਿਆਰ ਖੱਟਿਆ ਲੋਕਾਂ ਦਾ। ਉਹ ਜਿਹੜੀ ਇੱਕ ਵਾਈਬ, ਉਹ ਇੱਕ ਸਕੂਨ, ਉਹ ਰੂਹਾਨੀਅਤ ਦੇ ਨਾਲ ਜਿਹੜੀ ਲੋਕਾਂ ਦੇ ਵਿੱਚ ਵਿਚਰੀ ਇਹਨਾਂ ਦੀ ਆਵਾਜ਼, ਉਸ ਤੋਂ ਬਾਅਦ Shipra Goyal ਨੂੰ ਇੰਡਸਟਰੀ ਦੇ ਵਿੱਚ ਬਹੁਤ ਜ਼ਿਆਦਾ ਪਸੰਦ ਕਰਨ ਲੱਗ ਗਏ ਲੋਕ, ਬਹੁਤ ਪਿਆਰ ਕਰਨ ਲੱਗ ਗਏ। ਸੋ Shipra Goyal ਜੋ ਹੈ ਫੋਰਨ ਕੰਟਰੀਜ਼ ਦੇ ਵਿੱਚ ਅਕਸਰ ਸ਼ੂਟ ਕਰਦੀ ਨਜ਼ਰ ਆਉਂਦੀ, ਬਹੁਤ ਸਾਰੇ ਸ਼ੋਜ਼ ਦੇ ਵਿੱਚ ਅਸੀਂ ਸ਼ਿਪਰਾ ਨੂੰ ਦੇਖਦੇ ਹਾਂ। ਇੱਕ ਅਲੱਗ ਐਨਰਜੀ, ਇੱਕ ਅਲੱਗ ਜ਼ੋਨ ਦੇ ਵਿੱਚ ਲੋਕਾਂ ਦਾ ਐਂਟਰਟੇਨਮੈਂਟ ਕਰਦੀ ਹੈ। ਉਸ ਤੋਂ ਇਲਾਵਾ ਅਗਰ ਗੱਲ ਕਰੀਏ ਇੰਡਸਟਰੀ ਦੇ ਹਰ ਕਲਾਕਾਰ ਦੇ ਨਾਲ ਆਲਮੋਸਟ ਆਲਮੋਸਟ Shipra Goyal ਨੇ ਜੋ ਹੈ ਗਾਣੇ ਡੂਐਟ ਕੀਤੇ ਹੋਏ ਨੇ। ਪਰ ਜੇਕਰ ਗੱਲ ਕਰੀਏ ਖਾਨ ਭੈਣੀ ਦੀ, ਖਾਨ ਭੈਣੀ ਦੇ ਨਾਲ Shipra Goyal ਦੀ ਕੋਲੈਬੋਰੇਸ਼ਨ ਜਦੋਂ ਪਹਿਲੇ ਗਾਣੇ ਦੀ ਹੁੰਦੀ ਹੈ ਗੱਡੀ ਪਿੱਛੇ ਨਾਮ, Shipra Goyal ਦਾ ਕਹਿਣਾ ਹੈ ਕਿ ਗੱਡੀ ਪਿੱਛੇ ਨਾਮ ਜੋ ਹੈ ਮੈਂ ਉਸ ਨੂੰ ਬਿਲਕੁਲ ਵੀ ਸੀਰੀਅਸ ਨਹੀਂ ਲਿਆ ਸੀ। ਜਦੋਂ ਗਾਣਾ ਮੇਰੇ ਕੋਲ ਪਹੁੰਚਿਆ, ਮੈਨੂੰ ਐ ਸੀਗਾ ਕਿ ਇਹ ਗਾਣਾ ਆਇਆ, ਚਲੋ ਕੋਈ ਗੱਲ ਨਹੀਂ ਕਰ ਲੈਣੇ, ਕਿਉਂਕਿ ਕਹਿੰਦੇ ਕਿ ਛੇ ਸੱਤ ਲੋਕਾਂ ਦੇ ਜ਼ਰੀਏ ਉਹ ਗਾਣਾ ਮੇਰੇ ਤੱਕ ਪਹੁੰਚਦਾ ਹੈ, ਪਰ ਫਿਰ ਵੀ ਫਾਈਨਲੀ ਉਹ ਗਾਣਾ ਮੈਂ ਕਰ ਦਿੰਦੀ ਹਾਂ ਤਾਂ ਗਾਣਾ ਡੇਢ ਸੌ ਮਿਲੀਅਨ ਤੱਕ ਚੱਲ ਜਾਂਦਾ ਹੈ। ਉਹ ਗਾਣੇ ਤੋਂ ਬਾਅਦ ਉਹਨਾਂ ਨੇ ਖਾਨ ਭੈਣੀ ਨੂੰ ਵੀ ਸੀਰੀਅਸ ਲੈਣਾ ਸ਼ੁਰੂ ਕੀਤਾ ਔਰ ਖਾਨ ਭੈਣੀ ਦੀ ਲਿਖਤ ਨੂੰ ਵੀ, ਜਿਸ ਤੋਂ ਬਾਅਦ Shipra Goyal ਦੇ ਖਾਨ ਭੈਣੀ ਦੇ ਨਾਲ ਬਹੁਤ ਸਾਰੇ ਗਾਣੇ ਆਏ ਔਰ ਹਰ ਗਾਣੇ ਨੂੰ ਬੇਸ਼ੁਮਾਰ ਪਿਆਰ ਮਿਲਿਆ। ਸੋ Shipra Goyal ਦੇ ਉਸ ਤੋਂ ਬਾਅਦ ਅਗਰ ਗੱਲ ਕਰੀਏ ਹੋਰ ਵੀ ਬਹੁਤ ਸਾਰੇ ਕਲਾਕਾਰਾਂ ਦੇ ਨਾਲ ਗਾਣੇ ਬੈਕ ਟੂ ਬੈਕ ਆ ਰਹੇ ਨੇ ਔਰ ਹਾਲ ਹੀ ਦੇ ਵਿੱਚ ਵੀ ਉਹਨਾਂ ਦੇ ਗਾਣੇ ਜਿਹੜੇ ਨੇ ਰਿਲੀਜ਼ ਹੋਏ ਨੇ। ਬਹੁਤ ਸਾਰੀਆਂ ਐਲਬਮਸ ਜਿਹੜੀਆਂ ਨੇ Shipra Goyal ਦੀਆਂ ਆ ਚੁੱਕੀਆਂ ਨੇ ਔਰ ਸ਼ਿਪਰਾ ਦਾ ਇਹ ਕਹਿਣਾ ਹੈ ਕਿ ਮੈਂ ਉਸ ਟਾਈਮ ਤੇ ਜਦੋਂ ਮੈਂ ਸਿੰਗਿੰਗ ਕਰਦੀ ਸੀ, ਮੈਂ ਇਹ ਦੇਖਦੀ ਸੀਗੀ ਕਿ ਆਹ ਇਹਦੇ ਨਾਲ ਵੀ ਮੇਰਾ ਗਾਣਾ ਆ ਜਾਏਗਾ, ਇਸ ਸਿੰਗਰ ਨਾਲ ਵੀ ਮੇਰਾ ਗਾਣਾ ਆ ਜਾਏਗਾ, ਲੇਕਿਨ ਕਹਿੰਦੀ ਹੁਣ ਮੈਂ ਮਾਨ ਨਹੀਂ ਕਰਦੀ, ਮੈਂ ਐਟੀਟਿਊਡ ਨਹੀਂ ਕਰਦੀ, ਲੇਕਿਨ ਮੈਂ ਬਲੈਸਡ ਹਾਂ ਕਿ ਹੁਣ ਲੋਕ ਕਹਿੰਦੇ ਨੇ ਕਿ ਗਾਣਾ ਕਰਨਾ ਤਾਂ Shipra Goyal ਦੇ ਨਾਲ ਕਰਨਾ ਹੈ। ਸੋ ਅਗਰ ਵੋਕਲ ਦੀ ਗੱਲ ਕਰੀਏ ਤਾਂ Shipra Goyal ਦੀ ਸਭ ਤੋਂ ਜ਼ਿਆਦਾ ਫੇਵਰਟ ਵੋਕਲ ਆਪਣੀ ਇੰਡਸਟਰੀ ਦੇ ਵਿੱਚ ਹੈਗੀ ਹੈ ਕਿਸੇ ਦੀ ਤਾਂ ਹੈਗੀ ਹੈ ਕੌਰਬੀ ਦੀ। ਸੋ ਕੌਰਬੀ ਦੀ ਵੋਕਲ ਤੋਂ ਉਹ ਬਹੁਤ ਜ਼ਿਆਦਾ ਇੰਪ੍ਰੈਸ ਨੇ, ਬਹੁਤ ਜ਼ਿਆਦਾ ਪਸੰਦ ਕਰਦੇ ਨੇ ਉਸ ਚੀਜ਼ ਨੂੰ। ਸੋ ਵਜਨ ਦੇ ਕਰਕੇ ਇਹਨਾਂ ਨੂੰ ਨਕਾਰਿਆ ਗਿਆ। ਤੇ ਅਗਰ ਹੁਣ Shipra Goyal ਦੀ fitness ਦੀ ਗੱਲ ਕਰੀਏ ਤਾਂ Shipra Goyal ਇੱਕਦਮ ਫਿਟ ਐਂਡ ਫਾਈਨ ਹੈ। ਅਕਸਰ ਜਿਮ ਜਾਣ ਦੀਆਂ ਵੀਡੀਓਜ਼ ਵੀ ਉਹ ਸ਼ੇਅਰ ਕਰਦੀ ਹੈ, ਆਪਣੀ fitness ਦੀਆਂ ਵੀਡੀਓਜ਼ ਵੀ ਸ਼ੇਅਰ ਕਰਦੀ ਹੈ, ਆਪਣੇ ਆਪ ਨੂੰ ਕਿੱਦਾਂ ਉਹਨਾਂ ਨੇ ਇੱਕਦਮ ਗਰੂਮ ਕਰਕੇ ਰੱਖਿਆ, ਇਹ ਵੀ Shipra Goyal ਜੋ ਹੈ ਆਪਣੇ ਫੈਨਸ ਦੇ ਨਾਲ ਸ਼ੇਅਰ ਕਰਦੀ ਰਹਿੰਦੀ ਹੈ ਔਰ ਹਮੇਸ਼ਾ ਪ੍ਰੋਫੈਸ਼ਨਲੀ ਉਹਨਾਂ ਨੂੰ ਦੇਖਿਆ ਗਿਆ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਆਪਣੀਆਂ ਪੋਸਟਾਂ ਦੇ ਨਾਲ ਡੀਲ ਕਰਦੇ ਹੋਏ। ਸੋ ਇਹ ਸੀਗੇ Shipra Goyal ਦੇ ਬਾਰੇ। ਬਹੁਤ ਸਾਰਾ ਉਹਨਾਂ ਨੇ struggle ਕੀਤਾ ਆਪਣੇ ਕਾਲਜ ਟਾਈਮ ਦੇ ਵਿੱਚ ਵੀ, ਹਿੰਦੂ ਕਾਲਜ ਤੋਂ ਉਹਨਾਂ ਨੇ ਆਪਣੀਆਂ ਸਟੱਡੀਜ਼ ਕੰਪਲੀਟ ਕੀਤੀਆਂ ਨੇ। ਬਹੁਤ ਸਾਰੀ ਸਟੱਡੀ ਜਿਹੜੀ ਆ ਉਹਨਾਂ ਨੇ ਕੀਤੀ, ਲੇਕਿਨ ਐਜ਼ ਅ ਟੌਪਰ ਰਹਿ ਕੇ। ਬਹੁਤ ਬ੍ਰਿਲੀਅੰਟ ਸਟੂਡੈਂਟ ਸੀ Shipra ਆਪਣੇ ਟਾਈਮ ਦੇ ਵਿੱਚ ਆਪਣੇ ਸਕੂਲ 'ਚ। ਸੋ ਹੁਣ ਉਹਨਾਂ ਦੀ personal life ਦੇ ਵਿੱਚ ਕੀ ਚੱਲ ਰਿਹਾ, ਉਹ ਕਿਸ ਤਰ੍ਹਾਂ ਆਪਣੀ ਪਰਸਨਲ ਲਾਈਫ ਕਰ ਰਹੇ ਨੇ ਸਪੈਂਡ, ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੈ, ਲੇਕਿਨ ਉਹਨਾਂ ਦੀ ਪ੍ਰੋਫੈਸ਼ਨਲ ਲਾਈਫ ਕੀ ਹੈ ਉਹਦੇ ਬਾਰੇ ਅਸੀਂ ਤੁਹਾਨੂੰ ਦੱਸ ਦਿੱਤਾ। ਸੋ ਹੋਰ ਵੀ ਬਹੁਤ ਸਾਰੇ ਕਲਾਕਾਰਾਂ ਦੇ ਬਾਰੇ ਅਸੀਂ ਇਸੇ ਤਰ੍ਹਾਂ ਗੱਲ ਕਰਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।